ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਡੇ ਨਾਲ ਰੂਬਰੂ ਹਾਂ ਇੱਕ ਖਾਸ ਮੁੱਦੇ ਦੇ ਬਾਰੇ। ਮੁੱਦਾ ਜੇ ਦੋ ਔਰਤਾਂ ਦਾ, ਤੇ ਮੈਂ ਇੱਕ ਔਰਤ ਹੁੰਦਿਆਂ ਹੋਇਆਂ ਆਪਣਾ ਫਰਜ਼ ਸਮਝਿਆ ਕਿ ਵਿੱਚ ਥੋੜ੍ਹਾ ਜਿਹਾ ਉਹਦੇ ਬਾਰੇ ਹੋਰ ਚਾਨਣਾ ਪਾ ਸਕਾਂ। ਇੱਕ ਕਿਸਾਨ ਦੀ ਬੇਟੀ ਨੇ ਕੰਗਨਾ ਰਣੌਤ ਜੀ ਨੂੰ ਥੱਪੜ ਮਾਰਿਆ। ਗੂੰਜ ਬਹੁਤ ਉੱਚੀ ਗਈ, ਪੂਰੇ ਮੁਲਕ ਵਿੱਚ ਆਵਾਜ਼ ਚੁੱਕੀ, ਬਹੁਤ ਸਾਰੇ ਵਿਰੋਧ ਵਿੱਚ, ਬਹੁਤ ਸਾਰੇ ਹੱਕ ਵਿੱਚ। ਪਹਿਲੀ ਸੱਟੇ ਜੇ ਗੱਲ ਕਰਦੇ ਹਾਂ ਤਾਂ ਲੱਗਦਾ ਜੇ ਕਿ ਕਿਸੇ ਉੱਤੇ ਵੀ ਕੋਈ ਵੀ ਹੋਵੇ ਥੱਪੜ ਮਾਰਨਾ ਗਲਤ ਹੈ, ਪਰ ਕੀ ਅਸੀਂ ਵਾਕਈ ਸਿਰਫ ਇੱਕ ਪਾਸਾ ਵੇਖਣਾ ਚਾਹੁੰਦੇ ਹਾਂ? ਰਤਕ ਦੂਜੇ ਪਾਸੇ ਵੱਲ ਝਾਤ ਮਾਰੀਏ। ਤਰਕ ਦੇ ਆਧਾਰ ਉੱਤੇ ਗੱਲ ਕਰਦੇ ਹਾਂ। ਤੁਸੀਂ ਕਹੋਗੇ ਮੈਂ ਗਲਤ ਹਾਂ, ਸਿਰ ਮੱਥੇ, ਪਰ ਜੇ ਮੈਂ ਸਹੀ ਹੋਈ ਤਾਂ ਬੇਨਤੀ ਜੇ ਕਿ ਆਵਾਜ਼ ਦੂਰ ਤੱਕ ਪਹੁੰਚਾ ਦੇਣਾ। ਕੰਗਨਾ ਰਣੌਤ ਜੀ ਨੇ ਜੋ ਕੀਤਾ, ਕਿ ਪਹਿਲੀ ਸੱਟੇ ਉਹ ਸਹੀ ਕਹਿ ਸਕਦੇ ਹੋ? ਜਿਸ ਵਿੱਚ ਸੌ ਸੌ ਰੁਪਏ ਉੱਤੇ ਵਿਕਣ ਵਾਲੀਆਂ ਸਾਡੀਆਂ ਮਾਵਾਂ ਉੱਤੇ ਤੰਜ ਕੱਸਿਆ ਗਿਆ, ਸਮੂਹ ਪੰਜਾਬੀਆਂ ਨੂੰ ਅੱਤਵਾਦੀ ਕਿਹਾ ਗਿਆ। ਉਸ ਪੰਜਾਬ ਵਿੱਚ ਚੇਤੇ ਰੱਖਿਓ, ਸਿੱਖ ਵੀ ਨੇ, ਹਿੰਦੂ ਵੀ ਨੇ, ਮੁਸਲਮਾਨ ਵੀ ਨੇ, ਈਸਾਈ ਵੀਰ ਵੀ ਨੇ, ਤੇ ਸਾਰੇ ਇੱਕ ਸਾਂਝ ਗੰਢ ਕੇ ਰਹਿੰਦੇ ਨੇ। ਤੇ ਇਹੀ ਪੰਜਾਬੀ ਨੇ ਜਿਨ੍ਹਾਂ ਨੇ ਸਭ ਤੋਂ ਵੱਧ ਭੁਗਤਿਆ, ਭਾਵੇਂ ਉਹ ਸੰਤਾਲੀ ਦੀ ਵੰਡ ਸੀ ਤੇ ਭਾਵੇਂ ਉਸ ਤੋਂ ਪਹਿਲਾਂ ਦੇ ਹੱਲੇ ਸਨ ਮੁਸਲਮਾਨਾਂ ਦੇ, ਮੁਗਲਾਂ ਦੇ, ਖਿਮਾ ਕਰਿਓ, ਉਹ ਮੁਗਲਾਂ ਦੇ ਹੱਲਿਆਂ ਤੋਂ ਵੀ ਜੇ ਕੋਈ ਬਚਾ ਸਕਿਆ ਸੀ ਤਾਂ ਇਹ ਪੰਜਾਬੀਆਂ ਦੀਆਂ ਛਾਤੀਆਂ ਸੀ। ਤੇ ਅੱਜ ਵੀ ਜੇ ਭਾਰਤ ਦੇ ਹਰ ਪਾਸੇ ਦੇ ਸਰਹੱਦਾਂ ਉੱਤੇ ਜੇ ਅਸੀਂ ਦੇਖੀਏ, ਸਭ ਤੋਂ ਵੱਧ ਜਾਨਾਂ ਵਾਰਨ ਵਾਲੇ ਪੰਜਾਬੀ ਸਨ। ਹੁਣ ਤੱਕ ਵੀ ਜੇ ਚੁਫੇਰੇ ਵੇਖਣਾ ਚਾਹੋ, ਜੇ ਅੰਮ੍ਰਿਤਸਰ ਸਾਡੇ ਵੱਲ ਜੇ ਜਾਂ ਚੀਨ ਨਾਲ ਲੱਗਦੀ ਹੱਦ ਦੀ ਗੱਲ ਕਰੀਏ, ਕੋਈ ਵੀ ਥਾਂ ਦਰਰਾ ਖੈਬਰ ਤੋਂ ਲੈ ਕੇ ਕਿਸੇ ਹੀ ਹੱਦ ਤੱਕ ਪੰਜਾਬੀਆਂ ਨੇ ਜਾਨਾਂ ਵਾਰੀਆਂ ਨੇ, ਕੁਰਬਾਨ ਹੋਏ ਨੇ ਇਸੇ ਮੁਲਕ ਲਈ। ਕੀ ਅਜੇ ਵੀ ਵੱਖਵਾਦੀ ਅਖਵਾਏ ਜਾਣਗੇ? ਗੱਲ ਸਿੱਖਾਂ ਦੀ ਵੀ ਉਸ ਬੀਬੀ ਨੇ ਕੀਤੀ। ਕੰਗਨਾ ਰਣੌਤ ਜੀ ਜਿਸ ਵੀ ਮਰਜ਼ੀ ਥਾਂ ਤੇ ਆਪਣੀ ਮਰਜ਼ੀ ਨਾਲ ਨਹੀਂ, ਲੋਕਾਂ ਦੀ ਚੋਣ ਨਾਲ ਚੁਣੇ ਗਏ ਨੇ। ਸੋ ਇਸੇ ਕਰਕੇ ਮੈਂ ਜੀ ਸ਼ਬਦ ਵਰਤ ਰਹੀ ਹਾਂ ਕਿ ਉਹ ਸਤਿਕਾਰਯੋਗ ਨੇ ਉਸ ਮੈਂਬਰ ਪਾਰਲੀਮੈਂਟ ਹੋਣ ਦੇ ਸਦਕਾ, ਤੇ ਉਹ ਵੀ ਲੋਕਾਂ ਨੇ ਚੁਣਿਆ। ਪਰ ਜੇ ਕੋਈ ਮੇਰੀ ਆਵਾਜ਼ ਉਹਨਾਂ ਤੱਕ ਪਹੁੰਚਾ ਸਕੇ, ਦੱਸਣਾ ਚਾਹੁੰਦੀ ਹਾਂ ਪੰਜਾਬੀ ਔਲਾਦ ਕਿਹਦੀ ਨੇ। ਕਿਸ ਨੇ ਕਿਹਾ ਸੀ ਕਿ ਮੈਂ ਚਾਰ ਵਾਰੇ ਨੇ ਤੇ ਮੇਰੇ ਹਜ਼ਾਰਾਂ ਪੁੱਤਰ ਹੋਰ ਨੇ? ਉਹ ਗੁਰੂ ਗੋਬਿੰਦ ਸਿੰਘ ਜੀ ਦੀ ਇੱਕ ਸਿੱਖਿਆ ਸੀ, ਚੂੰ ਕਾਰ ਅਜ਼ ਹਮਾ ਹੀਲਤੇ ਦਰਗੁਜ਼ਸ਼ਤ, ਹਲਾਲ ਅਸਤ ਬੁਰਦਨ ਬਸ਼ਮਸ਼ੀਰ ਦਸਤ। ਜਦੋਂ ਜ਼ੁਲਮ ਦੀ ਹੱਦ ਹੋ ਜਾਏ ਨਾ, ਤਾਂ ਤਲਵਾਰ ਚੁੱਕਣੀ ਜਾਇਜ਼ ਹੁੰਦੀ ਜੀ। ਬੋਲਿਆਂ ਕੰਨਾਂ ਨੂੰ ਜਗਾਉਣ ਲਈ ਸਾਡੇ ਸ਼ਹੀਦ ਭਗਤ ਸਿੰਘ ਜੀ ਨੇ ਵੀ ਬੰਬ ਸੁੱਟਿਆ ਸੀ ਜਗਾਉਣ ਲਈ, ਜਾਗੋ ਜ਼ੁਲਮ ਦੀ ਆਤੇ, ਤੇ ਉਸ ਤੋਂ ਬਾਅਦ ਆਜ਼ਾਦੀ ਮਿਲ ਗਈ ਸੀ। ਅੱਜ ਵੀ ਚੇਤੇ ਕਰਿਓ, ਉਹੀ ਗੁਰੂ ਗੋਬਿੰਦ ਸਿੰਘ ਜੀ ਜਿਨ੍ਹਾਂ ਨੇ ਸਾਨੂੰ ਹਜ਼ਾਰਾਂ ਪੁੱਤਰਾਂ ਨੂੰ ਆਪਣੇ ਪੁੱਤਰ ਮੰਨਿਆ ਸੀ, ਪਤਾ ਜੇ ਕੀ ਦੇਖਣਾ ਚਾਹਿਆ ਸੀ? ਜ਼ਰਾ ਉਹਨਾਂ ਦੇ ਪੁੱਤਰਾਂ ਦੇ ਨਾਵਾਂ ਵੱਲ ਧਿਆਨ ਕਰਿਓ। ਸਾਹਿਬਜ਼ਾਦਾ ਅਜੀਤ ਸਿੰਘ, ਉਹ ਸ਼ੇਰ ਜਿਸ ਨੂੰ ਕੋਈ ਜਿੱਤ ਨਹੀਂ ਸਕਦਾ।
ਸਾਹਿਬਜ਼ਾਦਾ ਜੁਝਾਰ ਸਿੰਘ, ਜੁਝਾਰੂ ਤੇ ਤਗੜਾ ਸ਼ੇਰ। ਸਾਹਿਬਜ਼ਾਦਾ ਜ਼ੋਰਾਵਰ ਸਿੰਘ, ਜ਼ੋਰ ਵਾਲਾ ਉਹ ਸ਼ੇਰ ਜਿਹੜਾ ਸਭ ਨੂੰ ਝੁਕਾ ਦਿੰਦਾ ਜੇ। ਸਾਹਿਬਜ਼ਾਦਾ ਫਤਿਹ ਸਿੰਘ, ਉਹ ਸ਼ੇਰ ਜਿਹੜਾ ਫਤਿਹ ਦੇ ਡੰਕੇ ਵਜਾਉਂਦਾ ਰਹੇ, ਜਿਸ ਨੂੰ ਕਦੇ ਕੋਈ ਹਰਾ ਨਾ ਸਕੇ। ਇਹ ਨਾਮ ਸਨ ਸਾਡੇ ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਦੇ, ਜੋ ਉਹਨਾਂ ਨੇ ਸਾਡੇ ਵਿੱਚੋਂ ਵੇਖਣਾ ਚਾਹਿਆ ਸੀ। ਤੇ ਇਹ ਥੱਪੜ ਦੀ ਗੂੰਜ ਪਤਾ ਜੇ ਕੀ ਜਗਾ ਰਹੀ ਜੇ? ਪੰਜਾਬੀਆਂ ਦੇ ਕਿਹੜੇ ਮਸਲੇ ਹੱਲ ਕੀਤੇ ਨੇ? ਜੇ ਸਿੱਖਾਂ ਦੇ ਗੱਲ ਕਰਦੇ ਹੋ ਤਾਂ ਕੀ ਸਜ਼ਾਵਾਂ ਭੁਗਤ ਚੁੱਕੇ ਉਹ ਸਿੱਖ ਅੱਜ ਵੀ ਅੰਦਰ ਕੈਦ ਰਹਿਣਗੇ? ਇਹਨੂੰ ਸਹੀ ਮੰਨਿਆ ਜਾਣਾ ਚਾਹੀਦਾ? ਤਾਂ ਪਈ ਬੇਅਦਬੀਆਂ, ਉਹਨਾਂ ਦਾ ਇਨਸਾਫ ਅਜੇ ਵੀ ਨਹੀਂ ਮਿਲਿਆ ਤੇ ਕਰਨ ਵਾਲੇ ਕੁਰਸੀਆਂ ਸਾਂਭ ਕੇ ਬਹਿ ਗਏ ਨੇ, ਕੀ ਇਹ ਜਾਇਜ਼ ਠਹਿਰਾਇਆ ਜਾਏਗਾ? ਸਾਡਾ ਤਾਂ ਚੰਡੀਗੜ੍ਹ ਖੋਹਿਆ, ਸਾਡੇ ਹੀ ਪਿੰਡਾਂ ਤੇ ਵਸਿਆ, ਸਾਡਾ ਨਹੀਂ ਬਣ ਸਕਿਆ। ਸਾਡੀ ਜ਼ਬਾਨ ਖੋਈ ਜਾ ਰਹੀ ਏ। ਸਾਨੂੰ ਧਰਮ ਦੇ ਆਧਾਰ ਤੇ ਪੂਰੀ ਤਰ੍ਹਾਂ ਪਾੜ ਦਿੱਤਾ ਗਿਆ। ਝੂਠੇ ਮੁਕਾਬਲਿਆਂ ਵਿੱਚ ਸਾਡੀ ਨੌਜਵਾਨੀ ਖਤਮ ਕਰ ਦਿੱਤੀ ਗਈ। ਬੇਰੁਜ਼ਗਾਰੀ ਕਾਰਨ ਸਾਡੇ ਬੱਚੇ ਜਬਰੀ ਇਸ ਥਾਂ ਤੋਂ ਧੱਕੇ ਗਏ ਨੇ ਹੋਰਨਾਂ ਮੁਲਕਾਂ ਦੇ ਵੱਲ, ਜਿਹੜੇ ਬਚ ਗਏ ਨਸ਼ਿਆਂ ਵਿੱਚ ਗ੍ਰਸਤ ਨੇ। ਨਾ ਝੂਠੇ ਮੁਕਾਬਲਿਆਂ ਨੇ ਛੱਡਿਆ, ਨਾ ਵਤਨਾਂ ਦੀ ਵੰਡ ਨੇ ਛੱਡਿਆ। ਤੇ ਇਹ ਤਾਂ ਦੱਸ ਦਿਓ ਫਿਰ ਅਖੀਰ ਵਿੱਚ ਕਿ ਸੱਤ ਸੌ ਵੀਰ ਸਨ ਜਿਹੜੇ ਸਰਹੱਦਾਂ ਤੇ ਤਾਂ ਜਾਂਦੇ ਹੀ ਨੇ, ਪਰ ਇਹ ਤਾਂ ਵਿਚਾਰੇ ਹੱਕ ਮੰਗਦੇ ਸਨ, ਜਿਹੜੇ ਕਿਸਾਨ ਸੰਘਰਸ਼ ਵਿੱਚ ਸ਼ਹੀਦ ਹੋਏ, ਉਹ ਨਿਆਂ ਮਿਲੇਗਾ? ਫਿਰ ਦੱਸਿਓ ਇਹ ਦੂਜਾ ਪਾਸਾ ਵੇਖਣ ਬਾਅਦ ਕਿ ਕੀ ਉਸ ਥੱਪੜ ਦੀ ਗੂੰਜ ਨੇ ਤੁਹਾਡੇ ਅੰਦਰਲੀ ਜ਼ਮੀਰ ਨੂੰ ਹਿਲਾਇਆ? ਹਿਲਾਇਆ ਤਾਂ ਫਿਰ ਸ਼ੇਅਰ ਕਰ ਦੇਣਾ।